Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਵਿਚਾਰ ਚਰਚਾ ਜਗਰੂਪ ਸਿੰਘ ਸੇਖੋਂ ਹੋਰਾਂ ਦੇ ਨਾਲ। ਉਹਨਾਂ ਨੇ ਜੋ ਜਜ਼ਬਾਤ ਲਿਖੇ ਨੇ, ਇਹ ਵੀ ਵਿਚਾਰ ਚਰਚਾ ਦਾ ਇੱਕ ਪੈਟਰਨ ਹੈ। ਜੋ ਉਹਨਾਂ ਦੇ ਵਿਊਜ਼ ਨੇ, ਨਾਲ ਨਾਲ ਮੇਰਾ ਐਨਾਲਿਸਿਸ ਰਹੇਗਾ, ਬਾਅਦ 'ਚ ਕਰਾਂਗੇ, ਵਿੱਚ ਵਿੱਚ ਕਰਾਂਗੇ। ਜਗਰੂਪ ਸਿੰਘ ਸੇਖੋਂ ਅਧਿਆਪਕ ਨੇ, ਸਾਬਕਾ ਪ੍ਰੋਫੈਸਰ ਨੇ ਰਾਜਨੀਤੀ ਸ਼ਾਸਤਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ। ਜਗਰੂਪ ਸਿੰਘ ਸੇਖੋਂ ਲਿਖਦੇ ਨੇ ਕਿ ਦੇਸ਼ ਦੀਆਂ 18ਵੀਆਂ ਲੋਕ ਸਭਾ ਚੋਣਾਂ ਦੇ ਦੌਰਾਨ 7 ਪੜਾਵਾਂ ਤੇ 19 ਅਪ੍ਰੈਲ ਤੋਂ 1 ਜੂਨ ਤੱਕ ਜਿਹੜੇ ਵੋਟਾਂ ਸਮਾਪਤ ਹੋਈਆਂ, ਪੰਜਾਬ ਦੇ ਵਿੱਚ 7 ਪੜਾਵਾਂ ਦੇ ਆਖਰੀ ਦਿਨ ਵੋਟ ਪਈ। ਇਹਨਾਂ ਚੋਣਾਂ 'ਚ 62.80% ਲੋਕਾਂ ਨੇ ਹਿੱਸਾ ਲਿਆ, ਜਿਹੜਾ ਕਿ 2019 ਦੇ ਵਿੱਚ 65.77% ਤੇ 2014 ਦੇ ਵਿੱਚ 70.60% ਸੀ, ਉਸ ਦੇ ਨਾਲੋਂ ਕਿਤੇ ਘੱਟ ਹੈ। ਇਹਨਾਂ ਚੋਣਾਂ ਦੇ ਵਿੱਚ ਸਵਾਏ ਅਜਨਾਲਾ ਦੇ ਨੇੜੇ ਪਿੰਡ ਦੇ ਇੱਕ ਸ਼ਖਸ ਦੇ ਕਤਲ ਤੋਂ ਆਮ ਤੌਰ 'ਤੇ ਸ਼ਾਂਤੀ ਨਾਲ ਹੀ ਇਹ ਸਿਲਸਿਲਾ ਸਮਾਪਤ ਹੋਇਆ। ਇੱਕ ਮਰਡਰ ਹੋਇਆ, ਉਹ ਵੀ ਕਿਸੇ ਹੱਦ ਤੱਕ ਨਿੱਜੀ ਸੀਗਾ, ਆਮ ਆਦਮੀ ਪਾਰਟੀ ਦਾ ਵਰਕਰ ਸੀਗਾ ਉਹ। ਮੋਟੇ ਤੌਰ 'ਤੇ ਇਹਨਾਂ ਚੋਣਾਂ ਦੇ ਵਿੱਚ ਲੋਕਾਂ ਦਾ ਉਤਸ਼ਾਹ ਕਾਫੀ ਮੱਠਾ ਰਿਹਾ, ਕਿਉਂਕਿ ਪੋਲੀਟੀਕਲ ਪਾਰਟੀਆਂ ਦੁਆਰਾ ਲੰਮੇ ਸਮੇਂ ਤੋਂ ਲੋਕਾਂ ਦਾ ਢਾਂਚਾਗਤ ਮੁੱਦੇ ਅਣਗੌਲੇ ਕੀਤੇ ਗਏ। ਪੰਜਾਬ ਉਹਨਾਂ ਸੂਬਿਆਂ 'ਚੋਂ ਇੱਕ ਹੈ ਜਿੱਥੇ ਚੋਣਾਂ ਦੇ ਵਿੱਚ ਲੋਕਾਂ ਦੀ ਹਿੱਸੇਦਾਰੀ ਦੇਸ਼ ਭਰ 'ਚੋਂ ਹਮੇਸ਼ਾ ਜ਼ਿਆਦਾ ਰਹਿੰਦੀ ਹੈ। ਪੰਜਾਬ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਕੁੱਲ ਉਮੀਦਵਾਰਾਂ ਦੀ ਗਿਣਤੀ 329 ਸੀ। 2019 ਦੇ ਵਿੱਚ ਇਹ ਉਮੀਦਵਾਰ 266 ਸੀ। ਇਸ ਦੇ ਵਿੱਚੋਂ ਨੋਟਾ ਵੀ ਇੱਕ ਉਮੀਦਵਾਰ ਸੀ। ਹੁਣ ਤੁਸੀਂ ਪਟਿਆਲਾ 'ਚ ਵੇਖੋ ਕਿ ਨੋਟਾ ਨੂੰ ਜਿੰਨੀਆਂ ਵੋਟਾਂ ਮਿਲੀਆਂ ਨੇ ਉਹ 20 ਉਮੀਦਵਾਰਾਂ ਤੋਂ ਜ਼ਿਆਦਾ ਨੇ, ਯਾਨੀ 20 ਉਮੀਦਵਾਰ ਥੱਲੇ ਨੇ। ਪਟਿਆਲਾ 'ਚ 6681 ਵਿਅਕਤੀਆਂ ਨੇ ਨੋਟਾ ਨੂੰ ਵੋਟ ਪਾਈ ਹੈ ਅਤੇ 20 ਉਮੀਦਵਾਰ ਇਹਨਾਂ ਤੋਂ ਥੱਲੇ ਨੇ, ਟੋਟਲ 6 ਉਮੀਦਵਾਰ ਉੱਪਰ ਨੇ। ਸੋ ਇਸ ਸਿਲਸਿਲੇ ਵਿੱਚ ਲੋਕਾਂ ਦਾ ਰੁਝਾਨ ਨੈਗੇਟਿਵ ਨਹੀਂ, ਜਿਵੇਂ ਗੁਰੀ ਢੀਂਡਸਾ ਕਹਿੰਦੇ ਸੀ ਨਾ ਪੰਜਾਬ ਦੇ ਵਿੱਚ ਨੈਗੇਟਿਵਿਟੀ ਹੈ, ਪੰਜਾਬ ਦੇ ਵਿੱਚ ਨੈਗੇਟਿਵਿਟੀ ਨਹੀਂ, ਪੰਜਾਬ ਦੇ ਵਿੱਚ ਕੁਛ ਨੀਤੀਗਤ ਸੋਚ ਵੀ ਰੱਖਦੇ ਨੇ ਲੋਕ। ਇਸੇ ਕਰਕੇ ਪੰਜਾਬ ਦੇ ਵਿੱਚ ਬਹੁਤ ਸਾਰੇ ਮਾਮਲਿਆਂ 'ਚ ਹੈ ਤੌਬਾ ਹੁੰਦੀ ਹੈ ਕਿ ਲੁੱਟ ਲਏ ਹੋਏ, ਮਾਰ ਲਏ ਹੋਏ, ਵਾਤਾਵਰਨ ਹੋਏ, ਪਾਣੀ ਹੋਏ, ਪੰਜਾਬ ਸੁਚੇਤ ਹੈ। ਖੈਰ, ਇਸ ਸਿਲਸਿਲੇ ਵਿੱਚ 6 ਉਮੀਦਵਾਰਾਂ ਨੂੰ ਛੱਡ ਕੇ ਬਾਕੀ ਆਜ਼ਾਦ 20 ਉਮੀਦਵਾਰ ਪਟਿਆਲੇ 'ਚ ਨੋਟਾ ਤੋਂ ਥੱਲੇ ਰਹੇ। ਨੋਟਾ ਵੀ ਰਿਕਾਰਡ ਬਣਾ ਰਿਹਾ, ਸਿਰਫ ਇੰਦੌਰ 'ਚ ਹੀ ਨਹੀਂ, ਇੱਧਰ ਵੀ ਵੱਧ ਰਿਹਾ। ਅਗਰ ਨੋਟਾ ਨੂੰ ਪਾਵਰ ਮਿਲਦੀ ਹੈ ਤਾਂ ਹਾਲਾਤ ਹੋਰ ਚਰਚਿਤ ਹੋਣਗੇ। ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੋਣ ਵਾਲੀਆਂ ਇਹਨਾਂ ਚੋਣਾਂ 'ਤੇ ਦੇਸ਼ ਦੁਨੀਆ ਦੇ ਲੋਕਾਂ ਦੀ ਨਜ਼ਰ ਰਹੀ। ਇਹਨਾਂ ਨਤੀਜਿਆਂ ਦਾ ਅਸਰ ਪੰਜਾਬ ਦੀ ਤੇ ਖਾਸ ਕਰਕੇ ਸਿੱਖ ਰਾਜਨੀਤੀ ਤੇ ਦੇਸ਼ ਦੀ ਰਾਜਨੀਤੀ 'ਤੇ ਪਏਗਾ। ਪਿਛਲੀਆਂ ਚੋਣਾਂ ਵਾਂਗ ਕੇਂਦਰ ਦੇ ਵਿੱਚ ਬਣਨ ਵਾਲੀ ਸਰਕਾਰ ਦੇ ਹੱਕ ਦੇ ਵਿੱਚ ਫਤਵੇ ਦੇ ਖਿਲਾਫ ਇਹ ਚੋਣਾਂ ਭੁਗਤੀਆਂ। 2019 ਦੇ ਵਿੱਚ ਮੁਲਕ ਦੇ ਵਿੱਚ ਮੋਦੀ ਸਾਹਿਬ ਦੀ ਲਹਿਰ ਹੋਣ ਦੇ ਬਾਵਜੂਦ ਕਾਂਗਰਸ ਪਾਰਟੀ ਨੂੰ ਪੰਜਾਬ ਦੀਆਂ ਕੁੱਲ 13 ਚੋਂ 8 ਸੀਟਾਂ ਮਿਲੀਆਂ। ਭਾਜਪਾ ਤੇ ਅਕਾਲੀ ਗੱਠਜੋੜ ਨੂੰ 2-2 ਤੇ ਆਮ ਆਦਮੀ ਪਾਰਟੀ ਨੂੰ 1 ਸੀਟ ਮਿਲੀ ਭਗਵੰਤ ਮਾਨ ਵਾਲੀ।
ਤੇ 2024 ਦੀਆਂ ਇਹਨਾਂ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਉੱਤਰ ਭਾਰਤੀ ਇਕੱਲਾ ਰਾਜ ਸੀਗਾ ਜਿਸ ਦੇ ਵਿੱਚ ਭਾਜਪਾ ਦਾ ਖਾਤਾ ਨਹੀਂ ਖੁੱਲ੍ਹਿਆ। ਇਸ ਤੇ 5 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਭਾਜਪਾਈਆਂ ਦੇ, ਭਾਵੇਂ ਇਹਨਾਂ ਨੇ ਹਰ ਹੀਲੇ ਆਪਣੇ ਸਾਧਨਾਂ ਦੀ ਦੁਰਵਰਤੋਂ ਕੀਤੀ, ਪੈਸਾ ਟਕਾ ਸਭ ਕੁਝ ਹੋਇਆ, ਹਿੰਦੂ ਤੇ ਦਲਿਤ ਭਾਈਚਾਰੇ ਨੂੰ ਆਪਣੇ ਵੱਲ ਖਿੱਚਣ ਦੇ ਲਈ ਐਂਟੀ ਜੱਟ ਪ੍ਰੋਪੋਗੰਡਾ ਵੀ ਚੱਲਿਆ, ਰੰਗਰੇਟਾ ਜੀ ਦਾ ਵੀ, ਭਾਈ ਜੈਤਾ ਜੀ ਦਾ ਵੀ ਸਾਰਾ ਸਿਲਸਿਲਾ ਇਹਨਾਂ ਨੇ ਚਲਾਇਆ। ਤੇ ਪ੍ਰਧਾਨ ਮੰਤਰੀ ਮੋਦੀ ਦੀਆਂ 4 ਰੈਲੀਆਂ ਵੀ ਭਾਜਪਾ ਦਾ ਕੋਈ ਰਾਜਨੀਤਿਕ ਜ਼ਮੀਨ ਨਾ ਤਿਆਰ ਕਰ ਸਕੀਆਂ। ਇਸ ਦੌਰਾਨ ਪੰਜਾਬ ਦੇ ਵੱਡੇ ਸਟਾਰ, ਪੰਜਾਬ ਦੇ ਤੁਸੀਂ ਵੇਖੋ ਪ੍ਰੋਮੀਨੈਂਟ ਬੰਦੇ ਭਾਜਪਾ ਦੇ ਵਿੱਚ ਆਏ। ਪੰਜਾਬ ਦਾ ਸਾਬਕਾ ਸੀਐਮ ਦਾ ਸ਼ਾਹੀ ਪਰਿਵਾਰ ਇਹਦੇ 'ਚ ਕੁੱਦਿਆ, ਪਰ ਸਭ ਫੇਲ। ਹਾਂ, ਬੀਜ ਜਿਹੜਾ ਬੀਜ ਗਏ ਨੇ ਉਹ ਦਰਖਤ ਪੰਜਾਬ ਨੂੰ ਸਾੜ ਸਕਦਾ, ਜਿਹੜੀ ਕਾਂਗਿਆਰੀ ਬੀਜ ਗਏ ਨੇ, ਜਿਹੜੀ ਅੰਬਰਬੇਲ ਪੰਜਾਬ ਦੇ ਰੁੱਖ 'ਤੇ ਸੁੱਟ ਗਏ ਨੇ, ਜੋ ਬੀਜ ਭਾਜਪਾ ਪੰਜਾਬ ਦੇ ਵਿੱਚ ਇਹਨਾਂ ਚੋਣਾਂ 'ਚ ਬੀਜ ਗਈ ਹੈ, ਇਹ ਪੰਜਾਬ ਦੇ ਫਲਹਾਰੇ ਬੂਟੇ ਨੂੰ ਸੁਕਾ ਸਕਦਾ ਹੈ। ਅੰਬਰ ਬੇਲ ਨਾ ਸੁੱਟੀਏ ਫਲਹਾਰੇ ਬੂਟੇ 'ਤੇ, ਪੁੱਤ ਕਿਸੇ ਦਾ ਨਾਂ ਲਾਈਏ ਕਦੇ ਸੁਲਫੇ ਸੂਟੇ 'ਤੇ। ਇੱਥੇ ਬਥੇਰੀਆਂ ਗੱਲਾਂ ਹੋਈਆਂ ਕਿ ਨਸ਼ਾ ਮੁਕਤ ਕਰ ਦਿਆਂਗੇ, ਪੰਜਾਬ ਦੇ ਵਿੱਚ ਮਾਫੀਆ ਰਾਜ ਹੈ, ਪਰ 90% ਨਹੀਂ 99% ਜਿਹੜਾ ਪੰਜਾਬ 'ਚ ਨਜਾਇਜ਼ ਅਸਲਾ ਹੈ ਯੂਪੀ ਤੇ ਐਮਪੀ ਤੋਂ ਆਉਂਦਾ। ਇਹਦੇ ਬਾਰੇ ਬੀਜੇਪੀ ਕਿਉਂ ਚੁੱਪ ਹੈ? ਪੰਜਾਬ ਦੇ ਲੋਕ ਕਿਉਂ ਚੁੱਪ ਨੇ? ਪੰਜਾਬ ਦੇ ਪੱਤਰਕਾਰ ਕਿਉਂ ਚੁੱਪ ਨੇ? ਮੈਨੂੰ ਤਾਂ ਇੱਕ ਵਾਰੀ ਮੀਤ ਹੇਰ ਨਾਲ ਅੱਖਾਂ ਸਾਹਮਣੇ ਕਰਨ ਦਾ ਮੌਕਾ ਮਿਲਿਆ ਸੀ ਬਰਨਾਲੇ, ਆਪਾਂ ਤਾਂ ਬੋਲੇ ਹਾਂ, ਤੇ ਬਾਕੀ ਕਿਉਂ ਨਹੀਂ ਬੋਲਦੇ ਕਿ ਅਸਲਾ ਕਿਉਂ ਪੰਜਾਬ 'ਚ ਆ ਰਿਹਾ ਯੂਪੀ ਐਮਪੀ ਤੋਂ? ਖੈਰ, ਕਾਂਗਰਸ ਪਾਰਟੀ ਨੂੰ ਇਸ ਵਾਰ ਕੁੱਲ ਪਈਆਂ ਵੋਟਾਂ ਦਾ 26.3% ਹਿੱਸਾ ਮਿਲਿਆ, 7 ਸੀਟਾਂ ਤੇ ਉਹ ਜਿੱਤੇ। ਪੰਜਾਬ ਦੇ ਸੱਤਾਧਾਰੀ ਆਮ ਆਦਮੀ ਪਾਰਟੀ ਨੂੰ 26.2% ਵੋਟਾਂ ਲੈ ਕੇ 3 ਸੀਟਾਂ ਮਿਲੀਆਂ। ਕਾਂਗਰਸ ਪਾਰਟੀ 2019 ਦੇ ਵਿੱਚ 40% ਵੋਟਾਂ ਲੈ ਕੇ 8 ਸੀਟਾਂ ਜਿੱਤ ਗਈ ਸੀ। ਆਮ ਆਦਮੀ ਪਾਰਟੀ ਨੇ 7.4% ਵੋਟਾਂ ਲੈ ਕੇ ਕੇਵਲ ਸੰਗਰੂਰ ਸੀਟ ਹੀ ਜਿੱਤੀ ਸੀ ਉਦੋਂ, ਤੇ ਬਾਕੀ 12 ਉਮੀਦਵਾਰਾਂ ਦੀਆਂ ਆਪ ਦੀਆਂ ਝਾੜੂ ਦੀਆਂ ਜ਼ਮਾਨਤਾਂ ਜ਼ਬਤ ਸੀ ਪੰਜਾਬ 'ਚ 19 'ਚ। ਅਕਾਲੀ ਭਾਜਪਾ ਗੱਠਜੋੜ ਨੂੰ 2-2 ਸੀਟਾਂ ਜਿੱਤ ਪ੍ਰਾਪਤ ਹੋਈ ਸੀ। ਇਹਨਾਂ ਦਾ ਵੋਟ ਸ਼ੇਅਰ ਅਕਾਲੀਆਂ ਦਾ 27.8 ਸੀ ਤੇ ਬੀਜੇਪੀ ਦਾ 9.7 ਸੀ। ਇਸ ਵਾਰ ਅਕਾਲੀ ਆਪਣੀ ਰਵਾਇਤੀ ਸੀਟ ਬਠਿੰਡਾ ਜਿੱਤ ਸਕੇ ਤੇ ਕੁੱਲ ਪਈਆਂ ਵੋਟਾਂ ਦਾ 13.42% ਹੀ ਲੈ ਸਕੇ। 96 ਤੋਂ ਬਾਅਦ ਇਹਨਾਂ ਚੋਣਾਂ ਦੇ ਵਿੱਚ ਇਹ ਵੋਟ ਪ੍ਰਤੀਸ਼ਤ ਅਕਾਲੀਆਂ ਦਾ ਸਭ ਤੋਂ ਘੱਟ ਹੈ। ਆਉਣ ਵਾਲੇ ਸਮੇਂ ਬਾਦਲਾਂ ਵਾਸਤੇ ਇੱਕ ਵੱਡੀ ਚੁਣੌਤੀ ਹੈ। ਭਾਜਪਾ 18.56% ਵੋਟਾਂ ਲੈ ਕੇ ਆਪਣਾ ਖਾਤਾ ਨਹੀਂ ਖੋਲ੍ਹ ਸਕੀ। ਇਸ ਦੇ ਨਾਲ 2 ਆਜ਼ਾਦ ਉਮੀਦਵਾਰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਮਲੋਆ ਬਿਨਾਂ ਸਾਧਨਾਂ ਤੋਂ ਵੱਡੇ ਪੱਧਰ ਦੀ ਜਿੱਤ ਪ੍ਰਾਪਤ ਕਰ ਗਏ ਤੇ ਰਾਜਨੀਤਿਕ ਪਾਰਟੀਆਂ ਖਾਸ ਕਰਕੇ ਰਾਜ ਕਰ ਰਹੀ ਧਿਰ ਤੇ ਵੱਡੇ ਸਵਾਲ ਨੇ। ਇਹਨਾਂ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਸਵਾਲ ਪੰਜਾਬ ਤੇ ਰਾਜ ਕਰ ਰਹੀ ਆਮ ਆਦਮੀ ਪਾਰਟੀ ਲਈ ਖੜ੍ਹਾ ਹੋਇਆ। ਆਮ ਆਦਮੀ ਪਾਰਟੀ ਨੇ 2022 ਦੇ ਵਿੱਚ 44% ਵੋਟਾਂ ਲੈ ਕੇ ਕੁੱਲ 117 ਚੋਂ 92 MLA ਜਿਤਾਏ ਸਨ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦਰਮਿਆਨ ਪੰਜਾਬ ਨੂੰ ਛੱਡ ਕੇ ਰਾਜਨੀਤਿਕ ਸਮਝੌਤਾ ਸੀ, ਪਰ ਮੁੱਖ ਮੰਤਰੀ ਮਾਨ ਭਗਵੰਤ ਨੇ ਪੰਜਾਬ ਦੇ ਵਿੱਚ 2022 ਦਾ ਇਤਿਹਾਸ ਜਿਵੇਂ ਦੁਹਰਾਉਣਾ ਚਾਹਿਆ ਸੀ, ਨਹੀਂ ਹੋ ਸਕਿਆ।
ਹਾਲਾਂਕਿ ਉਹਨਾਂ ਦੇ ਆਪਣੇ ਪਰਿਵਾਰਕ ਮੈਂਬਰ ਵੀ ਸਲੀਕੇ ਸੰਜੀਦਗੀ ਨਾਲ ਆਏ, ਕਿਉਂਕਿ ਮਾਨ ਪਰਿਵਾਰ ਦੇ ਜਿਵੇਂ ਸੁਖਪਾਲ ਸਿੰਘ ਖਹਿਰੇ ਨੂੰ ਨਾ ਕਹਿੰਦੀ ਸੀ ਨਾ ਆਮ ਆਦਮੀ ਪਾਰਟੀ ਕਿ 1.5 ਲੱਖ ਦੀ ਘੜੀ ਨਾ ਲਾਓ, ਆਪਾਂ ਆਮ ਦੱਸਣਾ, ਪਰ ਭਗਵੰਤ ਮਾਨ ਦੇ ਵਿਆਹ ਤੋਂ ਬਾਅਦ ਇਹਨਾਂ ਦੇ ਪਰਿਵਾਰਕ ਮੈਂਬਰ ਜਿੱਦਾਂ ਵਿਚਰੇ, ਉਹ ਚੀਜ਼ਾਂ ਵੀ ਪੰਜਾਬੀਆਂ ਨੂੰ ਚੁਭੀਆਂ। ਇਹਨਾਂ ਨੇ ਖੈਰ ਉਹ ਡੈਮੇਜ ਕੰਟਰੋਲ ਕੀਤਾ। ਮਨਪ੍ਰੀਤ ਜਿਹੜੀ ਸੀ ਇਹਨਾਂ ਦੇ ਭਗਵੰਤ ਮਾਨ ਦੇ ਘਰੋਂ ਤੇ ਇਹਨਾਂ ਦੀ ਸਿਸਟਰ ਮਨਪ੍ਰੀਤ ਭੈਣ ਰਾਣੀ, ਡਾਕਟਰ ਗੁਰਪ੍ਰੀਤ ਬੜੀ ਸੰਜੀਦਗੀ ਨਾਲ ਸਿੰਪਲ ਤਰੀਕੇ ਨਾਲ ਵਿਚਰੇ। ਸ਼ੋਅ ਆਫ ਇਹਨਾਂ ਦਾ ਘਟਿਆ, ਤਾਮਝਾਮ ਇਹਨਾਂ ਦਾ ਘਟਿਆ। ਕੋਸ਼ਿਸ਼ਾਂ ਭਗਵੰਤ ਮਾਨ ਨੇ ਬਹੁਤ ਕੀਤੀਆਂ, ਦਿਨ ਰਾਤ ਇੱਕ ਕੀਤਾ, ਪਰ ਗੱਲ ਨਹੀਂ ਬਣੀ। ਮੀਡੀਆ 'ਚ ਕੀਤਾ ਅਖੌਤੀ ਪ੍ਰਚਾਰ ਵੀ ਇਹਨਾਂ ਨੂੰ ਮਹਿੰਗਾ ਪਿਆ। ਖੈਰ ਲਿਖਦੇ ਨੇ ਪ੍ਰੋਫੈਸਰ ਸੇਖੋਂ ਸਾਹਿਬ ਕਿ 13 ਸੀਟਾਂ ਜਿੱਤਣ ਦਾ ਇਹਨਾਂ ਨੇ ਦਾਅਵਾ ਕੀਤਾ, ਪਰ ਜੱਗੋਂ 13ਵੀਂ ਹੋਈ ਕਿ 3 ਸੀਟਾਂ ਤੇ ਹੀ ਸਬਰ ਕਰਨਾ ਪਿਆ, ਏਕਾ ਉੱਡ ਗਿਆ ਮੂਹਰੋਂ, 13 ਨਹੀਂ 3 ਤੇ ਆ ਗਏ। ਜੇ ਕਿਤੇ 2 ਆ ਜਾਂਦੀ ਹੈ, ਨਾ 3 'ਚ ਰਹਿਣਾ ਸੀ ਨਾ 13 'ਚ ਰਹਿਣਾ ਸੀ। ਸੋ ਪਾਰਟੀ ਨੂੰ 2 ਸਾਲ ਦੀ ਕਾਰਗੁਜ਼ਾਰੀ ਤੋਂ ਬਾਅਦ ਵੱਡੇ ਇਮਤਿਹਾਨ 'ਚੋਂ ਲੰਘਣਾ ਪਿਆ। ਹਾਂ, ਹੁਣ 5 ਸੀਟਾਂ ਤੇ ਜਿਹੜੀ ਵਿਧਾਨ ਸਭਾ 'ਚ ਚੋਣ ਹੋਣੀ ਆ, ਉੱਥੇ ਹੋਰ ਕਿਰਕਰੀ ਹੋਏਗੀ, ਤੁਸੀਂ ਵੇਖੋ ਜੇ ਇਹਨਾਂ ਦੀ ਧਰਨਾ ਨਾ ਟਿਕਾਣੇ ਆਈ ਤਾਂ। ਜ਼ਮੀਨੀ ਹਾਲਾਤ ਦੱਸਦੇ ਨੇ ਕਿ 2022 ਦੇ ਵਿੱਚ ਲੋਕਾਂ ਦੁਆਰਾ ਦਿੱਤੇ ਗਏ ਵੱਡੇ ਫਤਵੇ ਤੇ ਖਰੇ ਉਤਰਨ ਦੇ ਵਿੱਚ ਉਹ ਕਾਫੀ ਹੱਦ ਤੱਕ ਨਾਕਾਮ ਹੋਏ ਨੇ। ਮੁੱਖ ਕਾਰਨ ਇਹ ਹੈ ਕਿ ਸਰਕਾਰ ਦਾ ਪੰਜਾਬ ਦੇ ਲੋਕਾਂ ਦੇ ਢਾਂਚਾਗਤ ਮੁੱਦਿਆਂ ਜਿਵੇਂ ਕਿਸਾਨੀ ਸੰਕਟ, ਕਾਨੂੰਨ ਵਿਵਸਥਾ, ਰਿਸ਼ਵਤਖੋਰੀ, ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ ਜਾਂ ਵਰਕਰਾਂ ਦਾ ਲੋਕਾਂ ਦਾ ਕੰਮਕਾਜ ਨਾ ਹੋਣਾ ਤੇ ਸਿਆਸਤਦਾਨਾਂ ਦੇ ਵੱਡੇ ਵਿਆਹ, ਤਾਮਝਾਮ, ਇਹ ਵੀ ਲੋਕਾਂ ਨੂੰ ਚੁਭੇ। ਬਹੁਤ ਸਾਰੇ ਮੰਤਰੀਆਂ, ਵਿਧਾਇਕਾਂ ਤੇ ਹੋਰ ਪਾਰਟੀਆਂ ਤੋਂ ਆਏ ਨੇਤਾਵਾਂ ਨੂੰ ਚੋਣ ਲੜਾਉਣ ਦੇ ਨਾਲ ਪਾਰਟੀ ਵਰਕਰਾਂ ਦੇ ਅਕਸ ਨੂੰ ਫਰਕ ਪਿਆ। ਭੋਲਾ ਪੈਂਚਰਾਂ ਵਾਲਾ ਲੁੱਟਿਆ ਲੁੱਟਿਆ ਮਹਿਸੂਸ ਕਰਦਾ। ਗੋਲਡੀ ਉਹਨਾਂ ਨਾਲ ਜੱਫੀਆਂ ਪੈ ਗਈਆਂ ਤੇ ਹੁਣ ਪਲਸੌਰੇ ਵਾਲਾ ਬੁੜਾ ਕੀ ਸੋਚਦਾ ਹੋਊ, ਉਹ ਤਾਂ ਟਰੋਲ ਹੋ ਰਿਹਾ ਨਾ। ਗੋਲਡੀ ਤੇ ਭਗਵੰਤ ਤਾਂ ਭਰਾ ਬਣ ਗਏ ਤੇ ਪਲਸੌਰੇ ਵਾਲਾ ਜਿਹਨੇ ਆਪਣੀ ਡੰਡ ਲਹਾ ਲਈ ਇਹਨਾਂ ਪਿੱਛੇ, ਉਹ ਤਾਂ ਗਾਲਾਂ ਕੱਢਦਾ ਹੋਊ ਨਾ ਕੁਆਂਟਲ ਕੁਆਂਟਲ ਦੀਆਂ। ਇਹ ਕਾਰਨ ਵੀ ਬਣਿਆ। ਲੀਡਰ, ਪਾਰਟੀ ਤੇ ਦਿੱਲੀ ਦਰਬਾਰ ਦੇ ਅਹੁਦੇਦਾਰਾਂ ਦੀ ਪੰਜਾਬ ਦੇ ਲੋਕਾਂ 'ਚ ਪਹਿਲਾਂ ਜਿੰਨੀ ਚਾਹਤ ਨਹੀਂ ਰਹੀ। ਅਸਲ ਦੇ ਵਿੱਚ 2 ਆਜ਼ਾਦ ਉਮੀਦਵਾਰਾਂ ਦੀ ਜਿੱਤ ਵੀ ਸਰਕਾਰ ਦੀਆਂ ਨਾਕਾਮੀਆਂ 'ਚੋਂ ਪੈਦਾ ਹੋਈ, ਜੋ ਪਾਰਟੀ ਤੇ ਸਰਕਾਰ ਦੇ ਕੰਮਕਾਜ ਨੂੰ ਲੋਕ ਪੱਖੀ ਨਾ ਬਣਾਇਆ ਗਿਆ। 2027 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਇਸ ਤੋਂ ਵੱਡੀ ਚੁਣੌਤੀ ਦਾ ਜਾਂ ਕਿਰਕਰੀ ਦਾ ਸਾਹਮਣਾ ਕਰਨਾ ਪਏਗਾ। ਅਕਾਲੀ ਦਲ ਜਿਹੜਾ ਕਿਸੇ ਵਕਤ ਕੇਵਲ ਪੰਜਾਬ ਦੀ ਆਵਾਜ਼ ਬਣਦਾ ਸੀ, ਖੇਤਰੀ ਪਾਰਟੀ ਦਾ ਖਿੱਤਾ ਸੀ, ਦਾਅਵੇਦਾਰ ਸੀ, ਕੇਂਦਰੀ ਪੱਧਰ ਤੇ ਰਾਜਾਂ ਦੇ ਅਧਿਕਾਰਾਂ ਦੀ ਵਕਾਲਤ ਕਰਦਾ ਸੀ, ਪਰ ਆਪਣੀ ਹੋਂਦ ਬਰਕਰਾਰ ਰੱਖਣ ਦੀ ਲੜਾਈ ਲੜ ਰਿਹਾ, ਬਲਕਿ ਹਾਰ ਰਿਹਾ। 2014 ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਅਕਾਲੀ ਦਲ ਵਿਧਾਨ ਸਭਾ ਅਤੇ ਲੋਕ ਸਭਾ ਚੋਣਾਂ 'ਚ ਲਗਾਤਾਰ ਪਛਾੜ ਖਾ ਰਿਹਾ। ਇਸ ਦਾ ਭਾਵ ਬਹੁਤ ਸਾਰੇ ਕਾਰਨ ਨੇ। 2007 ਤੋਂ ਲੈ ਕੇ 17 ਤੱਕ ਪੰਜਾਬ ਦੇ ਵਿੱਚ ਹੋਈਆਂ ਬਹੁਤ ਸਾਰੀਆਂ ਘਟਨਾਵਾਂ ਅਜੇ ਵੀ ਅਕਾਲੀ ਦਲ ਦਾ ਖਹਿੜਾ ਨਹੀਂ ਛੱਡ ਰਹੀਆਂ, ਜਿਨ੍ਹਾਂ ਦੇ ਵਿੱਚੋਂ ਵੱਡੇ ਮਸਲੇ ਕਿਸਾਨੀ ਸੰਕਟ, ਨਸ਼ੇ, ਰਿਸ਼ਵਤਖੋਰੀ, ਬਦਲਾਖੋਰੀ, ਧੱਕੇਸ਼ਾਹੀ, ਦੂਜੀਆਂ ਪਾਰਟੀਆਂ ਦੇ ਨਾਲ ਨਾਲ ਲੋਕ ਇਸ ਨੂੰ ਵੀ ਜ਼ਿੰਮੇਵਾਰ ਸਮਝਦੇ ਨੇ, ਬੇਅਦਬੀ ਨੂੰ ਤਾਂ ਸਮਝਦੇ ਹੀ ਸਮਝਦੇ ਨੇ। ਅਕਾਲੀ ਦਲ ਦੀ ਭਾਜਪਾ ਨਾਲ ਭਾਈਵਾਲੀ ਵੀ ਇਸ ਅਕਸ ਨੂੰ ਸੱਟ ਮਾਰਦੀ ਹੈ। ਆਪਣੇ ਰਵਾਇਤੀ ਰਾਜਨੀਤਿਕ ਆਧਾਰ ਭਾਵ ਕਿਸਾਨੀ ਤੇ ਸਿੱਖ ਵੋਟਰ ਕਾਫੀ ਹੱਦ ਤੱਕ ਅਕਾਲੀ ਦਲ ਗੁਆ ਗਿਆ। ਇਸ ਤੋਂ ਇਲਾਵਾ ਪਾਰਟੀ ਲੀਡਰਸ਼ਿਪ ਦੀ ਰਾਜਨੀਤਿਕ ਯੋਗਤਾ ਅਜੇ ਲੋਕਾਂ ਦਾ ਜ਼ਿਆਦਾ ਵਿਸ਼ਵਾਸ ਪ੍ਰਾਪਤ ਕਰਦੀ ਨਜ਼ਰ ਨਹੀਂ ਆ ਰਹੀ। ਇਹਨਾਂ 2024 ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਵੋਟਰਾਂ ਦਾ ਵੱਡਾ ਫਤਵਾ ਕਾਂਗਰਸ ਦੇ ਹੱਕ ਦੇ ਵਿੱਚ ਜਾਣ ਕਰਕੇ ਕਾਂਗਰਸ ਦਾ ਆਧਾਰ ਆਉਣ ਵਾਲੇ ਸਮੇਂ ਦੇ ਵਿੱਚ ਵਧੇਗਾ, ਇਹ ਜਾਪਦਾ ਹੈ। ਲੱਗਦਾ ਕਿ 2027 ਦੀਆਂ ਵਿਧਾਨ ਸਭਾ ਚੋਣਾਂ 'ਚ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਵਿੱਚ ਹੀ ਹੋਵੇਗਾ, ਅਕਾਲੀਆਂ 'ਚ ਨਹੀਂ। ਤੇ ਜੇ ਕਿਤੇ ਇਹ ਅਲਾਇੰਸ ਕਰਦੇ ਨੇ ਤਾਂ ਕਹਾਣੀ ਹੋਰ ਹੋ ਸਕਦੀ ਹੈ ਬੀਜੇਪੀ ਤੇ ਅਕਾਲੀ। ਲੋਕਾਂ ਦਾ ਕਾਂਗਰਸ ਪਾਰਟੀ ਪ੍ਰਤੀ ਮੋਹ ਵੱਡੇ ਲੀਡਰਾਂ ਦਾ ਹੋਰ ਪਾਰਟੀਆਂ ਦੇ ਵਿੱਚ ਚਲੇ ਜਾਣ ਤੋਂ ਬਾਅਦ ਵੀ ਕਾਇਮ ਰਿਹਾ। ਮੌਜੂਦਾ ਸਮੇਂ ਇਸ ਦਾ ਮੁੱਖ ਕਾਰਨ ਸੀ ਕਿ ਕੇਂਦਰ ਸਰਕਾਰ ਖਿਲਾਫ ਕਾਂਗਰਸ ਆਗੂ ਰਾਹੁਲ ਗਾਂਧੀ ਦੀਆਂ ਭਾਰਤ ਜੋੜੋ ਯਾਤਰਾਵਾਂ ਤੋਂ ਬਾਅਦ ਰਾਜਨੀਤਿਕ ਮਨੁੱਖ ਦੇ ਤੌਰ ਤੇ ਉਹਨਾਂ ਦਾ ਉੱਭਰ ਕੇ ਆਉਣਾ ਤੇ ਉਹਨਾਂ ਦਾ ਪੱਪੂ ਦਾ ਲੇਬਲ ਲੱਥਣਾ ਹੈ। ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਕਾਂਗਰਸ ਦੇ ਕੇਂਦਰੂ ਬਿੰਦੂ ਦੇ ਵਿੱਚ ਲਿਆਉਣਾ, ਸੰਵਿਧਾਨ ਦਾ ਜੋ ਉਹਨਾਂ ਨੇ ਗੱਲ ਉਠਾਈ, ਧਰਮ ਨਿਰਪੱਖਤਾ ਦੀ ਗੱਲ ਉਠਾਈ, ਇਹ ਕਾਂਗਰਸ ਦੇ ਲਈ ਪੋਜ਼ੀਟਿਵ ਰਿਹਾ। ਪ੍ਰਧਾਨ ਮੰਤਰੀ ਮੋਦੀ ਦੇ ਪੰਜਾਬ ਦੇ ਵਿੱਚ ਫਿਰਕੂ ਭਾਸ਼ਣਾਂ ਦੇ ਬਾਵਜੂਦ ਸਿੱਖ ਭਾਈਚਾਰੇ ਅਤੇ ਹੋਰਨਾਂ ਦਾ ਕਾਂਗਰਸ ਦੇ ਵਿੱਚ ਵਿਸ਼ਵਾਸ ਪੰਜਾਬ ਦੇ ਲੋਕਾਂ ਦੀ ਸਦਾ ਅਗਾਂਹ ਵਧਣ ਵਾਲੀ ਪ੍ਰਤੀਬੱਧਤਾ ਦਿਖਾਉਂਦਾ। ਈਵਨ ਤੁਸੀਂ ਵੇਖੋ ਕਿ ਇਹ ਜਿਹੜੀਆਂ ਤਰੀਕਾਂ ਰੱਖੀਆਂ ਵੀ ਗਈਆਂ, ਘੱਲੂਘਾਰੇ ਦੀਆਂ ਤਰੀਕਾਂ ਸੀ, ਪਰ ਫਿਰ ਵੀ ਕਾਂਗਰਸ ਨੂੰ ਇਹ ਢਾਹ ਨਹੀਂ ਲਾ ਸਕੀਆਂ। ਹਾਲਾਂਕਿ ਮੋਦੀ ਸਾਹਿਬ ਪੰਜਾਬ ਯਾਤਰਾ ਦੇ ਦੌਰਾਨ ਅਕਾਲੀਆਂ ਬਾਰੇ ਕੁਛ ਨਾ ਬੋਲ ਕੇ ਗਏ, ਉਹ ਅਕਾਲੀਆਂ ਨੂੰ ਢਾਹ ਲਾ ਗਿਆ ਬਲਕਿ ਕਿ ਇਹ ਰਲੇ ਹੋਏ ਨੇ। ਸੁਖਬੀਰ ਲੱਖ RSS ਦੇ ਵਿਰੁੱਧ ਬੋਲਦਾ ਰਿਹਾ, ਜਿਵੇਂ ਪਹਿਲਾਂ ਬੀਬੀ ਜਗੀਰ ਕੌਰ ਬੋਲਦੀ ਸੀ, ਹੁਣ ਸੁਖਬੀਰ ਪਹਿਲੀ ਵਾਰੀ RSS ਦੇ ਖਿਲਾਫ ਬੋਲਿਆ। ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ RSS ਦੇ ਖਿਲਾਫ ਬੋਲਦਿਆਂ ਇੱਥੋਂ ਤੱਕ ਕਹਿ ਦਿੱਤਾ ਕਿ 3 ਧਾਰਮਿਕ ਸਥਾਨ ਜਿਹੜੇ RSS ਦੇ ਅਧੀਨ ਚਲੇ ਗਏ ਨੇ, ਅਸੀਂ ਵਾਪਸ ਲਿਆਵਾਂਗੇ, ਪਰ ਉਹ ਵੀ ਕੰਮ ਨਾ ਕਰ ਸਕਿਆ। ਕਿਹਾ ਜਾਂਦਾ ਕਿ ਇਹਨਾਂ ਚੋਣਾਂ ਦੇ ਨਤੀਜੇ ਪੰਜਾਬ ਦੀ ਰਾਜਨੀਤੀ ਤੇ ਵੱਡਾ ਅਸਰ ਕਰਨਗੇ। ਕਿਸਾਨ ਅੰਦੋਲਨ ਤੋਂ ਬਾਅਦ ਪੰਜਾਬ ਦੇ ਆਮ ਲੋਕ ਵੱਖ-ਵੱਖ ਮੁੱਦੇ ਬਿਨਾਂ ਕਿਸੇ ਝਿਜਕ ਭੈ ਤੋਂ ਸਿਆਸਤਦਾਨਾਂ ਅੱਗੇ ਉਠਾ ਰਹੇ ਨੇ, ਈਵਨ ਪੱਤਰਕਾਰਾਂ ਨੂੰ ਵੀ ਘੇਰ ਰਹੇ ਨੇ। ਠੀਕ ਹੈ ਕਿ ਪੰਜਾਬ ਦੇ ਬਹੁਤੇ ਵੱਡੇ ਮੀਡੀਆ ਅਦਾਰੇ ਟੇਢੇ ਤਰੀਕੇ ਨਾਲ ਡਿਪਲੋਮੈਟ ਹੋ ਗਏ ਨੇ, ਪਰ ਵੋਟਰ ਉਹਨਾਂ ਨੂੰ ਘੇਰਦੇ ਨੇ, ਇਸੇ ਕਰਕੇ ਉਹ ਕੌਲ ਲੈਣ ਦੀ ਦਰੀਦਾ ਦਲੇਰੀ ਨਹੀਂ ਕਰਦੇ। ਮੋਦੀ ਸਾਹਿਬ ਵਾਂਗੂ ਮਨ ਕੀ ਬਾਤ ਕਰਦੇ ਨੇ ਤੇ ਚਲੇ ਜਾਂਦੇ ਨੇ। ਕਈਆਂ ਨੇ ਤਾਂ ਕਮੈਂਟ ਵੀ ਬੰਦ ਕੀਤੇ ਹੋਏ ਨੇ, ਫਿਲਟਰ ਲਾਏ ਹੋਏ ਨੇ।
ਸੋ ਇਸ ਕਰਕੇ ਮੀਡੀਆ ਪ੍ਰਤੀ ਵੀ ਲੋਕ ਸੁਚੇਤ ਹੋ ਰਹੇ ਨੇ, ਜ਼ਿਆਦਾ ਹੋਣ ਤੇ ਬਿਹਤਰ ਰਹੇਗਾ। ਇਹ ਵੀ ਗੱਲ ਦੇਖਣ ਵਾਲੀ ਹੈ ਕਿ ਜਿਵੇਂ ਇਹਨਾਂ ਨੇ ਇਸ਼ਤਿਹਾਰਾਂ ਦੀ ਚੋਭ ਅੱਖਾਂ 'ਚ ਚੋਭੀ ਹੈ, ਉਸ ਤੋਂ ਵੀ ਸ਼ਾਇਦ ਲੋਕ ਸਮਝ ਜਾਣ। ਕੁਝ ਕੁ ਅਖਬਾਰਾਂ ਵਧੀਆ ਕੰਮ ਕਰਦੀਆਂ ਨੇ, ਪਰ ਕੁਝ ਕੁ ਪੰਜਾਬ ਦੀਆਂ ਅਖਬਾਰਾਂ ਜੇ ਉਹ ਆਮ ਆਦਮੀ ਪਾਰਟੀ ਨਾਲ ਵਿਗੜੇ ਨੇ ਤਾਂ ਉਹ ਬੀਜੇਪੀ ਦੇ ਝੋਲੀ ਚੁੱਕ ਹੋ ਗਏ ਨੇ। ਤੁਸੀਂ ਅਜੀਤ ਦੀ ਆਈਡੀਓਲੋਜੀ ਵੇਖ ਲਓ, ਉਹ ਕਿਸ ਪਾਸੇ ਜਾਂਦਾ ਹੈ। ਜੇ ਇਸ਼ਤਿਹਾਰ ਨਹੀਂ ਦਿੰਦੀ ਕੋਈ ਸਰਕਾਰ ਤਾਂ ਇਹਦਾ ਮਤਲਬ ਇਹ ਥੋੜ੍ਹੀ ਕਿ ਤੁਸੀਂ ਰਿਪੋਰਟਿੰਗ ਕਰਨੋਂ ਬੰਦ ਕਰ ਜਾਓ। ਆਪਾਂ ਤਾਂ ਚਲੋ ਅਹਿਦ ਕੀਤਾ ਕਿ ਨਾ ਤਾਂ ਸਰਕਾਰੀ ਇਸ਼ਤਿਹਾਰ ਲੈਣਾ ਅਤੇ ਨਾ ਸਰਕਾਰੀ ਅਵਾਰਡ ਲੈਣਾ। ਖੈਰ, ਸੋ ਇਸ ਕਰਕੇ ਮੀਡੀਆ ਦੀ ਨਿਰਪੱਖਤਾ ਬਹੁਤ ਜ਼ਰੂਰੀ ਹੈ ਅਤੇ ਮੀਡੀਆ ਬਾਰੇ ਲੋਕਾਂ ਨੂੰ ਵੀ ਸੁਚੇਤ ਹੋਣਾ ਬਹੁਤ ਜ਼ਰੂਰੀ ਹੈ ਕਿ ਮੀਡੀਆ ਲੋਕਾਂ ਦਾ ਹੈ ਕਿਹੜਾ। ਖੈਰ, ਇਹਨਾਂ ਚੋਣਾਂ ਦੇ ਵਿੱਚ ਲੋਕਾਂ ਦੁਆਰਾ ਉਠਾਏ ਮੁੱਦੇ 2014 ਦੀਆਂ ਲੋਕ ਸਭਾ ਚੋਣਾਂ ਵਾਲੇ ਨੇ। ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਲਿਖਦੇ ਨੇ ਕਿ ਉਹ ਮੁੱਦੇ ਨੇ ਜਿਸ ਕਾਰਨ ਪੰਜਾਬ ਦੇ ਵਿੱਚ ਬਿਨਾਂ ਕਿਸੇ ਢਾਂਚੇ ਤੇ ਪੈਸੇ ਨਾਲ ਉਸ ਸਮੇਂ ਆਮ ਆਦਮੀ ਪਾਰਟੀ ਨੇ 4 ਸੀਟਾਂ ਜਿੱਤੀਆਂ। ਮੁੱਦਿਆਂ ਦੀ ਡੂੰਘਾਈ ਨਾਲ ਪੁਣ ਛਾਣ ਤੋਂ ਬਾਅਦ ਪਤਾ ਲੱਗਦਾ ਕਿ ਮੁੱਦੇ ਤਾਂ ਉਹੀ ਨੇ, ਪਰ ਰਾਜ ਕਰਨ ਵਾਲੀਆਂ ਧਿਰਾਂ ਬਦਲ ਗਈਆਂ, ਚੋਣ ਨਿਸ਼ਾਨ ਬਦਲ ਗਏ। ਉਂਝ ਇਹ ਵਰਤਾਰਾ ਵੀ ਲੋਕ ਜ਼ਿਆਦਾ ਦੇਰ ਸਹਿਣ ਨਹੀਂ ਕਰਨਗੇ। ਖਡੂਰ ਸਾਹਿਬ ਤੇ ਫਰੀਦਕੋਟ ਵਰਗੇ ਨਵੇਂ ਵਰਤਾਰੇ ਰਾਜਨੀਤਿਕ ਪਾਰਟੀਆਂ ਲਈ ਸਵਾਲ ਪੈਦਾ ਕਰਦੇ ਰਹਿਣਗੇ, ਲਿਖਦੇ ਨੇ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ, ਜੋ ਕਿ ਸਾਬਕਾ ਅਧਿਆਪਕ ਨੇ ਪੋਲੀਟੀਕਲ ਸਾਇੰਸ ਵਿਭਾਗ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ। ਨੰਬਰ ਉਹਨਾਂ ਦਾ 94170 75563, 94170 75563, 94170 75563। ਵਿਚਾਰ ਚੰਗੇ ਲੱਗੇ ਤਾਂ ਜ਼ਰੂਰ ਇਸ ਆਰਟੀਕਲ ਨੂੰ ਸਾਂਝਾ ਕਰਿਓ, ਅਲੱਗ ਤੋਂ ਪਾਵਾਂਗੇ ਤੇ ਪ੍ਰੋਫੈਸਰ ਸਾਹਿਬ ਨਾਲ ਵੀ ਇਸ ਮੁਤਲਕ ਜ਼ਰੂਰ ਫੀਡਬੈਕ ਦਿਓ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਇਹਨਾਂ ਪ੍ਰੋਗਰਾਮਾਂ ਦੇ ਆਪਾਂ YouTube 'ਤੇ ਲਾਈਵ ਹਾਂ। ਆਪਣੀ Facebook, iPhone apps ਨੇ ਜਿਹੜੀਆਂ ਉਹ ਆਪਣੀਆਂ ਹੋਲਡ 'ਤੇ ਨੇ ਤੇ ਉਹਨਾਂ 'ਤੇ ਆਪਣੀ ਵੈਬਸਾਈਟ 'ਤੇ ਆਪਾਂ ਅਜੇ ਪ੍ਰੋਗਰਾਮ ਲਾਈਵ ਨਹੀਂ ਚਲਾਉਂਦੇ। ਆਉਣ ਵਾਲੇ ਸਮੇਂ 'ਚ ਆਪਣੇ YouTube channel ਨੂੰ ਕੋਈ ਦਿੱਕਤ ਸਰਕਾਰੀ ਤੌਰ 'ਤੇ ਆਉਂਦੀ ਹੈ ਤਾਂ ਆਪਾਂ ਉਹਨਾਂ ਮਾਧਿਅਮਾਂ 'ਤੇ ਵੀ ਆਵਾਂਗੇ। ਸੋ ਇਸ ਕਰਕੇ ਸਿਰਫ YouTube ਹੈ ਆਪਣਾ Tiwana Radio ਦਾ, ਲਾਈਕ ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਇਸ ਤਰ੍ਹਾਂ Facebook ਨੂੰ ਵੀ ਲਾਈਕ ਤੇ ਫਾਲੋ ਕਰ ਲਿਓ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨੀ ਹੈ ਜਾਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ, ਕਿਉਂਕਿ ਆਪਾਂ ਕੁਝ ਵੀਡੀਓ ਵੀ ਪਾਉਂਦੇ ਹਾਂ। ਸੋਮਵਾਰ ਨੂੰ ਰਣਜੀਤ ਸਿੰਘ ਕੁੱਕੀਗਿੱਲ ਹੋਰਾਂ ਨਾਲ ਇੰਟਰਵਿਊ ਪੱਕਾ ਹੀ ਹੁੰਦਾ, ਹੋਰ ਵੀ ਸ਼ਖਸੀਅਤਾਂ ਨਾਲ ਹੈ, ਤੇ ਉਹਨਾਂ ਵੀਡੀਓ ਦੇ ਤੇ ਇਹਨਾਂ ਆਡੀਓ ਪ੍ਰੋਗਰਾਮਾਂ ਦੇ ਤੁਸੀਂ ਲਿੰਕ ਮੰਗਾ ਸਕਦੇ ਹੋ। ਕੋਸ਼ਿਸ਼ ਕਰਾਂਗੇ ਕਿ ਵੀਡੀਓ ਦਾ ਸਿਲਸਿਲਾ ਆਪਾਂ ਹੋਰ ਵਧਾਈਏ। ਜਿਉਂ-ਜਿਉਂ ਥੋੜ੍ਹੀ ਜਿਹੀ ਗਰਮੀ ਘਟੇਗੀ, ਮਸ਼ਰੂਫੀਅਤ ਘਟੇਗੀ, ਥੋੜ੍ਹੇ ਜਿਹੇ ਕੰਮਕਾਜ ਨੇ ਤੇ ਸਿਹਤ ਦੀ ਨਸਾਜ਼ੀ ਸੀ, ਇਸ ਕਰਕੇ ਬਹੁਤੇ ਵੀਡੀਓ ਨਹੀਂ ਪਾ ਸਕੇ ਇਹਨੇ ਦਿਨੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਵੀਡੀਓ ਦਾ ਸਿਲਸਿਲਾ ਵੀ ਵਧਾਵਾਂਗੇ।
ਤੇ ਇਹਨਾਂ ਸਾਰਿਆਂ ਦੇ ਲਿੰਕ ਤੁਸੀਂ ਇਸੇ ਨੰਬਰ, ਇੰਡੀਆ ਸਟੂਡੀਓ ਦਾ ਮੇਰਾ ਸੰਪਰਕ ਨੰਬਰ ਹੈ 9876309655 'ਤੇ ਮੰਗਵਾ ਸਕਦੇ ਹੋ, 9876309655। ਜਿਸ ਤਰ੍ਹਾਂ ਪ੍ਰੋਫੈਸਰ ਸੇਖੋਂ ਸਾਹਿਬ ਨੇ ਇਹ ਵਿਚਾਰ ਦਿੱਤੇ ਨੇ, ਸੋ ਆਉਣ ਵਾਲਾ ਸਮਾਂ, ਜਿਵੇਂ ਫਰੀਦਕੋਟ ਤੇ ਖਡੂਰ ਸਾਹਿਬ ਦੇ ਵਿੱਚੋਂ ਆਜ਼ਾਦ ਉਮੀਦਵਾਰ ਜਿੱਤੇ ਨੇ, ਪੰਜਾਬ ਦੀ ਰਾਜਨੀਤੀ ਦੇ ਵਿੱਚ ਇਹ ਕੋਈ ਅਜਿਹਾ ਘਟਨਾਕ੍ਰਮ ਹੈ, ਕਿਉਂਕਿ ਹੁਣ ਪਾਕਿਸਤਾਨ ਵੀ ਸ਼ਾਂਤ ਹੈ, ਚੀਨ ਵੀ ਸ਼ਾਂਤ ਹੈ। ਜਾਂ ਤਾਂ ਮੋਦੀ ਸਰਕਾਰ ਗਦਾਵਰ ਰੂਟ ਜਾਂ ਭਾਰਤਮਾਲਾ ਪ੍ਰੋਜੈਕਟਾਂ ਦੇ ਤਹਿਤ ਦੇਸ਼ ਨੂੰ ਤਰੱਕੀ ਤੇ ਲਿਜਾ ਕੇ ਆਪਣਾ ਵੋਟ ਬੈਂਕ ਸੁਰੱਖਿਅਤ ਕਰੇਗੀ। ਦੂਸਰਾ ਪੱਖ ਇਹ ਹੈ ਕਿ ਜਿਹੜਾ ਹਿੰਦੂ ਵੋਟਰ ਹੈ ਉਸ ਨੂੰ ਡਰਾਉਣ ਦੇ ਵਾਸਤੇ ਜਿਵੇਂ ਖਾਲਸ 3K ਕਹਿਣਾ ਹੁੰਦਾ ਮੈਂ, ਪਹਿਲਾਂ ਤਾਂ 2K ਸੀਗੇ, ਖਾਲਿਸਤਾਨ, ਕੇ ਮਤਲਬ ਖਾਲਿਸਤਾਨ, ਕੇ ਮਤਲਬ ਕਸ਼ਮੀਰ ਤੇ ਕੇ ਮਤਲਬ ਕੁਕੀਜ਼ ਮਨੀਪੁਰ ਵਾਲੇ। ਇਹ ਜਿਹੜੀ ਤਿੰਨਾਂ ਦੀ ਖੇਡ, ਪਹਿਲਾਂ ਦੋ ਦੀ ਖੇਡ ਸਮੇਂ ਦੀਆਂ ਸਰਕਾਰਾਂ ਖੇਡਦੀਆਂ ਰਹੀਆਂ, ਦਿੱਲੀ ਵਾਲੀਆਂ ਤੇ ਪਾਕਿਸਤਾਨ ਵਾਲੀਆਂ, ਹੁਣ 3K ਦੀ ਖੇਡ, ਕਿਉਂਕਿ ਇਲੈਕਸ਼ਨ ਖਤਮ ਹੋ ਗਿਆ, ਅਜੇ ਵੀ ਮਨੀਪੁਰ ਦੇ ਵਿੱਚ ਕੁਕੀ ਕ੍ਰਿਸਚੀਅਨ ਤੇ ਮਤੋਈ ਹਿੰਦੂਆਂ ਦਾ ਮਸਲਾ ਠੰਡਾ ਨਹੀਂ ਪੈ ਰਿਹਾ। ਹਾਲਾਂਕਿ ਉੱਥੋਂ ਦੀ ਭਾਜਪਾ ਦੀ ਬ੍ਰੇਨ ਸਿੰਘ ਸਰਕਾਰ ਦੇ ਬ੍ਰੇਨ 'ਚ ਅਜੇ ਵੀ ਇਹ ਗੱਲ ਆ ਜਾਏ ਕਿ ਕੱਟੜ ਹਿੰਦੂਤਵਾ ਮਾੜਾ ਹੈ, ਪਰ ਅਜੇ ਮੋਦੀ ਸਾਹਿਬ ਇਸ ਤੇ ਕੀ ਰਣਨੀਤੀ ਅਪਣਾਉਂਦੇ ਨੇ। ਸੋ ਪੰਜਾਬ ਦੇ ਵਿੱਚ ਅਗਰ ਜਿਸ ਤਰ੍ਹਾਂ ਇਹ ਦੋ ਕੈਂਡੀਡੇਟ ਸਿੱਖ ਆਈਡੀਓਲੋਜੀ ਦੇ ਮੁਤੱਲਕ ਜਿੱਤੇ ਨੇ, ਜੇ ਇਹ ਕਿਤੇ ਜਿਵੇਂ ਇਹਨਾਂ ਦੇ ਅੱਜ ਇਸ਼ਤਿਹਾਰ ਆਏ ਨੇ, ਭਾਈ ਅਵਤਾਰ ਸਿੰਘ ਖੰਡਾ ਜਾਂ ਜਿਹੜੇ ਵਾਂਟਡ ਸੀਗੇ ਉਹਨਾਂ ਨੂੰ ਵੀ ਆਪਣੇ ਇਸ਼ਤਿਹਾਰਾਂ ਦੇ ਵਿੱਚ ਇਹਨਾਂ ਨੇ ਜਗ੍ਹਾ ਦਿੱਤੀ ਹੈ, ਸੰਤ ਭਿੰਡਰਾਂ ਵਾਲਿਆਂ ਨੂੰ ਜਗ੍ਹਾ ਦਿੱਤੀ ਹੈ। ਜਿਸ ਤਰ੍ਹਾਂ ਕੌਮ ਦੀ ਲੜਾਈ ਵੱਡੇ ਪੱਧਰ ਤੇ ਲੜਨ ਦਾ ਇਹਨਾਂ ਨੇ ਅੱਜ ਇਸ਼ਤਿਹਾਰ ਦਿੱਤਾ, ਅੰਮ੍ਰਿਤਪਾਲ ਸਿੰਘ MP Khalra ਨੇ, ਖਡੂਰ ਸਾਹਿਬ ਨੇ। ਇਸ ਕਰਕੇ ਇਸ ਮੂਵਮੈਂਟ ਨੂੰ ਵੀ ਭਾਰਤ ਸਰਕਾਰ ਸਪੋਰਟ ਕਰੇਗੀ, ਚਮਕਾਵੇਗੀ, ਕਿਉਂਕਿ ਇਸ ਮੂਵਮੈਂਟ ਦਾ ਚਮਕਣਾ ਦਿੱਲੀ ਨੂੰ ਰਾਸ ਆਏਗਾ, ਪਾਕਿਸਤਾਨ ਨੂੰ ਵੀ ਰਾਸ ਆਏਗਾ, ਕਿਉਂਕਿ ਇੰਟਰਨੈਸ਼ਨਲ ਪੋਲੀਟਿਕਸ ਦਾ ਇਹ ਹਿੱਸਾ, ਖਾਲਿਸਤਾਨ ਦਾ ਇਸ਼ੂ ਖਾਲਿਸਤਾਨੀਆਂ ਨੂੰ ਤੇ ਆਉਂਦਾ ਹੀ ਆਉਂਦਾ, ਐਂਟੀ ਖਾਲਿਸਤਾਨੀਆਂ ਨੂੰ ਇਸ ਤੋਂ ਵੀ ਜ਼ਿਆਦਾ ਰਾਸ ਆਉਂਦਾ। ਸੋ ਇਸ ਕਰਕੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਵਸਦਾ ਰਹੇ। ਪਹਿਲਾਂ ਜਿਹੜੇ ਇਸ ਤਰ੍ਹਾਂ ਖਾਲਿਸਤਾਨ ਦੇ ਤਜਰਬੇ ਹੋਏ ਨੇ ਉਹ ਸਿੱਖਾਂ ਦੇ ਲਈ ਬਹੁਤ ਮਹਿੰਗੇ ਪਏ ਨੇ, ਪੰਜਾਬ ਲਈ, ਇਨਸਾਨੀਅਤ ਲਈ ਬਹੁਤ ਮਹਿੰਗੇ ਪਏ ਨੇ। ਇਸ ਗੱਲ ਤੇ ਅਸੀਂ ਜ਼ਰੂਰ ਗੌਰ ਫਰਮਾਈਏ।